ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਫੇਰ ਅਸੀਂ ਘੋਨੇਵਾਲ ਆਏ ਆਂ ਤੇ ਘੋਨੇਵਾਲ 17 ਥਾਵਾਂ ਤੋਂ ਜਿਹੜੇ ਧੁੱਸੀ ਦੇ ਬੰਨ੍ਹ ਸੀ ਉਹ ਟੁੱਟੇ ਸੀ ਤੇ ਬਾਬਾ ਜੀ ਸਰਹਾਲੀ ਵਾਲੇ ਤਰਨ ਤਾਰਨ ਤੇ ਗੁਰੂ ਕੇ ਬਾਗ ਵਾਲਿਆਂ ਨੇ ਉਹ ਬੰਨਾਂ ਦੀ ਸੇਵਾ ਲਈ ਸੀ ਤੇ ਉਹ ਬੰਨ੍ਹ ਜਿਹੜੇ ਨੇ ਉਹ ਬੱਝ ਗਏ ਆ ਤੇ ਤੁਹਾਨੂੰ ਅਸੀਂ ਬੰਨ੍ਹ ਦਿਖਾਉਂਦੇ ਇੱਕ ਮਿੰਟ। ਆਹ ਵੇਖੋ, ਬੰਨ੍ਹ ਬੱਝ ਗਿਆ ਹੈ ਪਹਿਲਾ। ਤੇ ਜਿਹੜੇ ਘੋਨੇਵਾਲ ਨੂੰ ਜਾਂਦਿਆਂ ਜਿਹੜੇ ਸੀ ਨਾ, ਜਿਹੜੇ ਪਿੰਡ ਨੂੰ ਰਸਤਾ ਜਾਂਦਾ ਸੀ, ਉਹ ਵੀ ਬੰਨ੍ਹ ਜਿਹੜੇ ਟੁੱਟ ਚੁੱਕੇ ਸੀ। ਤੇ ਉਹ ਬੰਨਾਂ ਦੀ ਵੀ ਆਹ ਵੇਖੋ ਸੇਵਾ ਚੱਲਣ ਡਈ ਆ। ਸਾਰੇ ਟਰੈਕਟਰਾਂ ਟਰਾਲੀਆਂ ਵਿੱਚ ਜਿਹੜੀ ਆ ਮਿੱਟੀ ਆਉਣ ਡਈ ਆ। ਬਹੁਤ ਦੁਨੀਆ ਜਿਹੜੀ ਆ ਸੇਵਾ ਕਰਨ ਡਈ ਆ। ਪਹਿਲਾਂ, ਹਾਂਜੀ, ਇੱਕ ਮਿੰਟ।
ਹਾਂਜੀ, ਕੀ ਹਾਲ ਹੈ ਸਾਰਿਆਂ ਦਾ? ਆਹ ਵਿਖਾਇਆ ਸੀ ਨਾ ਤੁਹਾਨੂੰ ਉਦੋਂ ਬੰਨ੍ਹ ਆਪਣਾ ਸਾਹਮਣੇ ਦੂਜਾ ਬੰਨ੍ਹ ਵਿਖਾਇਆ ਸੀ, ਜਿਹੜਾ ਘੋਨੇ ਵਾਲਾ ਮੇਨ ਬੰਨ੍ਹ ਆ, ਮਤਲਬ ਵੀ ਮਾਛੀਵਾਲ ਵਾਲੇ ਪਾਸੇ ਵੀ ਮੇਨ ਬੰਨ੍ਹ ਆ। ਤਿੰਨ ਬੰਨ੍ਹ ਸੀ, ਇੱਕ ਆਹ ਸੀ ਬੰਨ੍ਹਤਾ ਵੀ ਬਾਬਾ ਜੀ ਨੇ ਆਹ ਜਿਹੜਾ, ਠੀਕ ਆ। ਇੱਕ ਜਿਹੜਾ ਆਪਾਂ ਪਹਿਲਾਂ ਤੁਹਾਨੂੰ ਵਿਖਾ ਲਿਆ ਦੂਜੇ ਪਾਸੇ ਉਹ, ਤੇ ਇੱਕ ਆ ਇੱਧਰ ਆ ਜਿਹੜਾ, ਤਿੰਨ ਬੰਨ੍ਹ ਬੰਨ੍ਹੇ ਆ ਜੀ। ਇੱਕ ਆ ਜਿੱਥੇ ਟਰੈਕਟਰ ਆਉਣ ਡਿਆ ਨਾ, ਆਹ ਜਿੱਥੇ ਟਰੈਕਟਰ ਆ ਰਿਹਾ ਵਾ, ਇਹ ਵੀ ਬਾਬਾ ਜੀ ਨੇ ਬੰਨ੍ਹਿਆ। ਇਹ ਇੱਥੋਂ ਲੈ ਕੇ ਤੇ ਉਹ ਜਿੰਨਾ ਦੂਰ ਇਹ ਆਹ ਟਰੈਕਟਰ ਤੋਂ ਲੈ ਕੇ ਤੇ ਜਿੰਨੀ ਦੂਰ ਉਹ ਗੱਡੀ ਨਹੀਂ ਸਾਹਮਣੇ, ਇੰਨਾ ਟੁੱਟ ਗਿਆ ਸੀ। ਇਹ ਵੀ ਬਹੁਤ ਵੱਡਾ ਪਾੜ ਪਿਆ ਸੀ। ਇਹ ਵੀ ਉਹ ਜਿੱਥੇ ਬਲੈਰੋ ਗੱਡੀ, ਇੱਥੋਂ ਲੈ ਕੇ ਤੇ ਬਲੈਰੋ ਗੱਡੀ ਜਿੰਨਾ ਪਾੜ ਪਿਆ ਇਹ 'ਚ, ਆਹ ਇੱਥੋਂ ਲੈ ਕੇ ਤੇ ਉਹ ਤੱਕ ਇਹਦਾ ਪਤਾ ਹੀ ਆ ਤੁਹਾਨੂੰ। ਤੇ ਜਿਹੜਾ ਦੂਜਾ ਵਾ ਆਪਣਾ, ਪਹਿਲਾਂ ਵਿਖਾਇਆ ਜਿਹੜਾ ਵੀਡੀਓ ਦੇ ਵਿੱਚ, ਤਿੰਨ ਬੰਨ੍ਹ ਬੰਨ੍ਹੇ ਆ ਬਾਬਾ ਜੀ ਨੇ। ਤੇ ਹੁਣ ਅਗਲੇ ਪਾਸੇ ਜਾਂਦੇ ਆ, ਵੇਖਦੇ ਆ ਕੀ ਹਿਸਾਬ ਕਿਤਾਬ ਆ, ਫਿਰ ਤੁਹਾਨੂੰ ਵਿਖਾਉਂਦੇ ਆ। ਹਾਂਜੀ, ਜਿਹੜੇ ਅਗਲੇ ਪਾਸੇ ਵਾਲਾ ਬੰਨ੍ਹ ਉਹ ਵਿਖਾਉਂਦੇ ਤੁਹਾਨੂੰ ਵੀ, ਝੰਗੀ ਵਾਲਾ ਬੰਨ੍ਹ ਵਿਖਾਉਂਦੇ ਤੁਹਾਨੂੰ ਵੀ ਕਿੰਨਾ ਕੁ ਬੱਝਾ। ਹਾਂਜੀ, ਆਹ ਸਾਰੇ ਲੋਕ ਵੇਖਣ ਹੀ ਆਉਣ ਡੇ ਵਿਚਾਰੇ, ਪਰ ਇਹ ਵੀ ਸੇਵਾ ਬਹੁਤ ਜ਼ਿਆਦਾ ਹੋਣ ਡਈ ਆ। ਆਹ ਵੇਖੋ, ਨਿਊ ਦਿੱਲੀ ਹੋਏਗਾ, ਨਿਊ ਦਿੱਲੀ ਤੋਂ ਆਏ ਆ। ਚਲੋ ਜੀ, ਆਪਾਂ ਵੀ ਕੱਢੀਏ ਗੱਡੀ। ਆਹ ਵੇਖੋ, ਕਿੱਥੋਂ ਆਏ ਆ ਇਹ? ਨਿਊ ਦਿੱਲੀ ਤੋਂ ਆਏ, ਤੁਗਲਕਾਬਾਦ ਨਿਊ ਦਿੱਲੀ ਤੋਂ ਆਏ ਜੀ। ਉਹ ਜਿਉਂਦੇ ਰਹੋ, ਉਹ ਜਿਉਂਦੇ ਰਹੋ ਝੋਟਿਓ, ਉਹ ਜਿਉਂਦੇ ਰਹੋ ਝੋਟਿਓ। ਸਿਸਟਰ ਮੇਰੀ ਵੱਡੀ ਇੱਥੇ ਘੋਨੇ ਵਾਲੇ ਵਿਆਹੀ, ਉਹਨਾਂ ਨਾਲ ਆਏ ਸੀ ਤੇ ਆਹ ਕੋਠੀ ਵਾਲਾ ਚਲੋ ਸੱਜਣ ਹੀ ਆ, ਮੁੰਡਾ ਮਿਲਦਾ ਜੁਲਦਾ ਰਹਿੰਦਾ ਵਿਚਾਰਾ। ਉਦਣ ਹੀ ਆਹ ਬੰਨ੍ਹ ਦਾ ਰੌਲਾ ਪਿਆ ਸੀ ਉਦਣ ਵੀ, ਵੀ ਇਹ ਬੰਨ੍ਹ ਤੋੜਦੇ ਤੇ ਘੋਨੇ ਵਾਲਾ ਪਿੰਡ ਥੋੜ੍ਹਾ ਜਿਹਾ ਮਤਲਬ ਤਬਾਹੀ ਤੋਂ ਬਚ ਸਕਦਾ ਸੀ। ਤੇ ਇਹ ਫਿਰ ਮਾਛੀਵਾਲ ਪਿੰਡ ਅਗਲੇ ਪਾਸੇ, ਫਿਰ ਮਾਛੀਵਾਲ ਵਾਲੇ ਆਖਦੇ ਸੀ ਵੀ ਜੇ ਇਹ ਬੰਨ੍ਹ ਟੁੱਟਦਾ ਤੇ ਫਿਰ ਸਾਡਾ ਨੁਕਸਾਨ ਹੁੰਦਾ। ਇਸ ਕਰਕੇ ਇਹ ਬੰਨ੍ਹ ਤੋਂ ਵੀ ਬੜੀ ਇੱਥੇ ਖਿੱਚਾਤਾਣੀ ਚੱਲਦੀ ਰਹੀ ਬਹੁਤ, ਮਤਲਬ ਗੋਲੀ ਤੱਕ ਚੱਲਣ ਦੀ ਨੌਬਤ ਆ ਗਈ ਇੱਥੇ ਵੀ ਇੱਦਾਂ ਹੋ ਜਾਣਾ, ਉੱਦਾਂ ਹੋ ਜਾਣਾ। ਚਲੋ ਕਰਦਿਆਂ ਕਰਦਿਆਂ ਉਹ ਬਾਬਾ ਜੀ ਦਾ ਦਰਬਾਰ ਆ, ਬਾਬਾ ਬਗਨ ਸ਼ਾਹ ਜੀ ਦਾ। ਫਿਰ ਬਾਬਾ ਜੀ ਨੇ ਕਰਾਮਾਤ ਕੀਤੀ ਆ, ਕਰਕੇ ਕਰਾਮਾਤ ਤੇ ਇੱਥੋਂ ਉਹ ਵੇਖੋ ਜੀ, ਬਾਬੇ ਦੇ ਬਿਲਕੁਲ ਸਾਹਮਣੇ ਹੀ ਧੁੱਸੀ ਤੋੜਤੀ ਆ। ਧੁੱਸੀ ਟੁੱਟਣ ਨਾਲ ਜਿਹੜਾ ਵਾ ਪਿੰਡ ਦਾ ਕਾਫੀ ਬਚਾਅ ਹੋ ਗਿਆ। ਉੱਦਾਂ ਸੜਕਾਂ ਤੇ ਬਹੁਤ ਜ਼ਿਆਦਾ ਮਤਲਬ ਮਾੜਾ ਹਾਲ ਆ, ਪਰ ਫਿਰ ਵੀ ਧੁੱਸੀ ਟੁੱਟਣ ਦੇ ਨਾਲ ਥੋੜ੍ਹਾ ਜਿਹਾ ਪਿੰਡ ਦਾ ਬਚਾਅ ਹੋ ਗਿਆ।
ਆਹ ਵੇਖੋ, ਮੈਂ ਤੁਹਾਨੂੰ ਕੋਠੀ ਦਾ ਵੀ ਵਿਖਾਉਣਾ ਸਾਰਾ ਹਿਸਾਬ ਕਿਤਾਬ। ਆਹ ਸੜਕ ਵੀ ਜਿਹੜੀ ਟੁੱਟੀ ਹੈ ਜੀ ਘਰ ਦੇ ਸਾਹਮਣੇ। ਆਹ ਵੇਖੋ। ਇੱਕ ਇੱਥੋਂ ਪਾੜ ਪਿਆ, ਇੱਕ ਉਹ ਵਾਲੇ ਪਾਸੇ ਪਾੜ ਪਿਆ। ਆਹ ਉਹ ਵਿਚਾਰੇ ਦਾ, ਇਟਲੀ ਵਾਲੇ ਦੀ ਕੋਠੀ ਸਾਰੀ ਵਿਖਾਉਣਾ ਤੁਹਾਨੂੰ। ਥੋੜ੍ਹੀ ਜਿਹੀ ਬੈਕ ਸਾਈਡ ਤੇ ਹੋ ਗਈ ਕੋਠੀ। ਆਹ ਤੁਹਾਨੂੰ ਵਿਖਾਉਣਾ ਜੀ। ਆ ਜੀ ਉਹ ਆਪਣਾ ਘਰ ਆਹ ਵੇਖੋ, ਇਹ ਨਾ ਪਹਿਲਾਂ ਅੱਗੇ ਨੂੰ ਸੀ, ਮੈਂ ਚਾਰ ਪੰਜ ਵਾਰੀ ਆਇਆ ਵਾਂ, ਪਹਿਲਾਂ ਕਾਫੀ ਅੱਗੇ ਨੂੰ ਸੀ, ਹੁਣ ਯਾਰ ਪਿੱਛੇ ਮਤਲਬ ਬੈਕ ਸਾਈਡ ਨੂੰ ਜਾਈ ਜਾਣ ਡਿਆ। ਇੱਥੋਂ ਫੋਟੋ ਘੱਟ ਦਿਖਦਾ, ਮੈਂ ਤੁਹਾਨੂੰ ਵਿਖਾਉਣਾ ਵਾਂ, ਫੋਟੋ ਹੀ ਬਹੁਤ ਘੱਟ ਦਿਖਦਾ ਵਾ, ਪਰ ਨਾ 5-6 ਦਿਨ ਹੋ ਗਏ, ਮੈਂ ਪਹਿਲਾਂ ਵੀ ਆਇਆ ਹਾਂ, ਉਦੋਂ ਇਹ ਮਤਲਬ ਅਗਲੇ ਪਾਸੇ ਨੂੰ ਫਰੰਟ ਨੂੰ ਸੀ, ਹੁਣ ਇਹ ਬੈਕ ਨੂੰ ਜ਼ਿਆਦਾ ਹੋ ਗਈ ਆ। ਵੇਖੋ ਜੀ, ਬਹੁਤ ਯਾਰ ਮਾੜਾ ਹੋਇਆ ਵੀ ਇਹਦੇ ਨਾਲ, ਇਹਦਾ ਕੋਈ ਪਤਾ ਨਹੀਂ, ਕੋਈ ਵੀ ਨਹੀਂ ਪਤਾ ਵੀ ਕਦੋਂ। ਆਹ ਕੋਈ ਏਸੀ ਲੱਗੇ ਆ ਆਰਾਮ ਨਾਲ, ਹਨਾ, ਬੈੱਡ ਸ਼ੈੱਡ, ਬੰਦਾ ਟੌਰ ਨਾਲ ਸੌਂਦਾ, ਸਾਰੀ ਉਮਰ ਲੰਘ ਜਾਂਦੀ ਇੱਕ ਘਰ ਪਾਉਣ ਲੱਗਿਆਂ। ਇੱਕ ਘਰ ਪਾਉਣ ਲੱਗਿਆਂ ਸਾਰੀ ਉਮਰ ਲੰਘ ਜਾਂਦੀ ਬੰਦੇ ਦੀ। ਤੇ ਇਹਦਾ ਕੀ ਸੋਚ ਲੈ ਕੇ ਵਿਚਾਰਿਆਂ ਘਰ ਪਾਇਆ ਸੀ। ਤੇ ਵੇਖੋ, ਆਹ ਬੈਕ ਸਾਈਡ ਆ, ਬੈਕ ਸਾਈਡ ਤੇ ਉਹ ਏਸੀ ਲੱਗਾ, ਉਹ ਵੀ ਨਹੀਂ ਲਾਹਿਆ ਗਿਆ ਵਿਚਾਰਿਆਂ ਕੋਲ। ਤੇ ਆਹ ਤਰੇੜ ਵੇਖੋ ਬੈਕ ਸਾਈਡ ਦੀ, ਆਹੋ ਆਹ ਤਰੇੜ ਆ, ਆਹ ਵੇਖੋ। ਵੇਖੋ, ਹੁਣ ਕੋਈ ਅਲਫਾਜ਼ ਨਹੀਂ ਮੰਨ ਲਓ ਮੂੰਹ ਚੋਂ ਨਿਕਲਣ ਡਿਆ ਵੀ ਕੀ ਕਹੀਏ ਕੋਠੀ ਬਾਰੇ ਯਾਰ। ਆਹ ਕਮਾਦ ਵੇਖੋ, ਆਹ ਸਾਡਾ ਭਾਈ ਆਂਹਦਾ ਹੁੰਦਾ ਸੀ ਵੀ ਚਲੋ ਝੋਨੇ ਮਾੜੇ ਚੰਗੇ ਹੋ ਜਾਂਦੇ ਆ, ਪਰ ਕਮਾਦ ਨੂੰ ਕੁਛ ਨਹੀਂ ਫਰਕ ਪੈਂਦਾ, ਵੀ ਕਮਾਦ ਪਾਣੀ ਝੱਲ ਜਾਂਦਾ। ਆਹ ਵੇਖੋ ਵੀਰੋ, ਜਿਹੜਾ ਆਂਹਦਾ ਹੈ ਕਮਾਦ ਪਾਣੀ ਝੱਲ ਜਾਂਦਾ, ਆਹ ਵੇਖੋ, ਮੈਂ ਵਿਖਾਉਣਾ ਤੁਹਾਨੂੰ, ਆਹ ਕਮਾਦ ਜੇ, ਠੀਕ ਹੈ, ਆਹ ਕਮਾਦ ਜੇ ਤੇ ਕਮਾਦ ਦੇ ਉੱਤੇ ਆਹ ਵੇਖੋ ਮਿੱਟੀ, ਆਹ ਕਮਾਦ ਦੇ ਉੱਤੇ ਮਿੱਟੀ ਚੈੱਕ ਕਰੋ ਤੁਸੀਂ। ਕਿਹੜਾ ਬੰਦਾ ਕਹਿ ਸਕਦਾ ਵੀ ਕਿ ਮਤਲਬ ਕਮਾਦ ਬਚ ਜਾਂਦਾ? ਅੱਧਾ ਮਾੜਾ ਚੰਗਾ ਖੜਾ ਵੇਖੋ, ਠੀਕ ਹੈ, ਬਾਕੀ ਸਾਰਾ ਆਹ ਵੇਖੋ, ਮਤਲਬ ਵਿੱਚ ਫਸਿਆ। ਆਹ ਵੇਖੋ, ਆਹ ਵੇਖੋ। ਆਂਹਦੇ ਕਮਾਦ ਬਚ ਜਾਂਦਾ, ਭਾਈਏ ਨੂੰ ਪੁੱਛਣ ਡਿਆ ਮੈਂ ਇੱਕ ਦਿਨ, ਤੇ ਭਾਈ ਆਂਹਦਾ ਵੀ ਕਮਾਦ ਪਾਣੀ ਝੱਲ ਜਾਂਦਾ ਮਾੜਾ ਚੰਗਾ, ਤੇ ਝੋਨਾ ਨਹੀਂ ਝੱਲ ਸਕਦਾ। ਤੇ ਮੈਂ ਆਹ ਕਮਾਦ ਵਿਖਾਉਣ ਡਿਆ ਵੀ ਕਮਾਦ ਨੇ ਵਿਚਾਰੇ ਨੇ ਨਹੀਂ ਝੱਲਿਆ। ਆਹ ਰੇਤਾ ਵੇਖੋ ਕਿੰਨੇ ਕਿੰਨੇ ਫੁੱਟ ਆ। ਆਹ ਵੇਖੋ, ਮੈਂ ਤੁਹਾਨੂੰ ਪਿੱਛੇ ਹੋ ਕੇ ਵਿਖਾਉਣ ਲੱਗਾ ਵਾਂ। ਆਹ ਰੇਤਾ ਵੇਖੋ, ਆਹ ਵੇਖੋ, 3-3, 4-4 ਫੁੱਟ ਰੇਤਾ ਚਾੜ੍ਹਤੀ ਹੈ। ਆਹ ਵੇਖੋ। ਚਲੋ, ਆਹ ਬੜਾ ਪਾਣੀ ਪਾਈ ਹੱਥ ਤੇ ਛੇਤੀ। ਆਇਆ ਇਹਦੀ ਵਿੱਚ ਦੀ ਹੋ ਗਏ ਨਾ, ਬੈਕ ਸਾਈਡ ਵਿਖਾ ਕੇ ਆਉਂਦੇ ਆ।
ਉਹ ਉਧਰ ਭਾਈ ਹੈਗੀ ਬੰਬੀ।
ਉਹ
ਕੀ?
لے آؤ، کوئی گل نہیں، نواز نوں JCB وکھاؤندے آں۔ آہ ویکھو، تہانوں کماد دا دسیا سی نا وی کماد دا ویکھو کی حال کرتا۔ اوہ ویر نوں ملدے آں بعد چوں۔ آہ کوٹھی آ اوہ۔ آہ ویکھو جی، ساری عمر یار ਬੰਦਾ من لو محنت ਕਰਦਾ ਹਨਾ، ਸਾਰੀ ਉਮਰ। ਆਹ ਵੇਖੋ, AC ਤੱਕ ਨਹੀਂ ਲਾਹਿਆ ਗਿਆ। ਕੀ ਯਾਰ, ਬਸ ਆਉਂਦਿਆਂ ਮਿਲਦੇ ਆ ਵੀਰ ਨੂੰ। ਆਪ ਵੇਖ ਕੇ ਤੇ ਹੈਂ ਭੈਣ, ਮੈਂ ਦਿਲ ਰੋਣ ਡਿਆ ਵੇਖ ਕੇ ਵੀ ਯਾਰ ਕੀ ਕਿਉਂ ਇੰਨਾ ਕਹਿਰ, ਕਿੰਨਾ ਕਹਿਰ ਕਮਾਇਆ ਯਾਰ ਇਹ ਪਰਿਵਾਰ ਦੇ ਨਾਲ। ਓਏ ਹੋਏ ਹੋਏ ਹੋਏ। ਮੈਂ ਨਾ ਵੇਖ ਯਾਰ।
ਚਿੜੀਆਂ ਵੀ ਆਲ੍ਹਣਾ ਕਿੰਨੀ ਰੀਝ ਨਾਲ ਪਾਉਂਦੀਆਂ, ਇਹਨਾਂ ਵੀ ਵਿਚਾਰਿਆਂ ਨੇ ਰੀਝ ਨਾਲ ਬਣਾਈ। ਇਹ ਗੱਲ ਦਾ ਚਿੱਤ ਚੇਤਾ ਹੀ ਨਹੀਂ।
ਬਹੁਤ ਮਾੜਾ ਹੋਇਆ ਯਾਰ ਵੀ ਨਾ। ਆਉਂਦਿਆਂ ਮਿਲਦੇ ਆਂ। ਵੇਖ ਲਾ, AC ਲਾਹੁਣ ਤੱਕ ਦੀ ਹਿੰਮਤ ਨਹੀਂ ਪਈ। ਕੀ ਇਹਦਾ ਕਿਹੜੇ ਹਨਾ?
ਪਾੜ ਗਿਆ ਸੀ।
ਹੈਂ?
ਇਹ AC ਪਾੜ ਗਿਆ ਆਂਹਦੇ।
ਉਹ ਪਾਣੀ ਨਾਲ ਹੋ ਗਿਆ ਹੋਣਾ ਨਾ। ਓਹ ਹੋ। ਆਹ ਵੇਖੋ ਟਾਈਲਾਂ ਲੱਗੀਆਂ ਹਨਾ, ਟਾਈਲਾਂ ਲੱਗੀਆਂ, ਇਦਾਂ ਹੀ ਵੇਖ ਲਾ ਥੱਲੇ ਆ ਗਈਆਂ। ਉਦਣ ਵੀ ਰਾਤ ਨੂੰ ਵਿਖਾਈਆਂ, ਹਨੇਰਾ ਹੋ ਗਿਆ ਸੀ। ਚਲੋ, ਮੇਰੇ ਸਾਹਮਣੇ ਆ ਘਰ ਦੇ ਤਿੰਨ ਜਿਹੜੀਆਂ ਪੇਟੀਆਂ ਹੁੰਦੀਆਂ, ਮਤਲਬ ਜਿਹ 'ਚ ਆਪਾਂ ਘਰ ਦਾ ਸਮਾਨ ਰੱਖਦੇ ਆਂ ਹਨਾ, ਬਿਸਤਰੇ ਬੁਸਤਰੇ ਵਗੈਰਾ ਰੱਖਦੇ ਆਂ, ਉਹ ਮੇਰੇ ਸਾਹਮਣੇ ਰੁੜ੍ਹੇ। ਮੈਂ ਇੱਥੇ ਖਲੋਤਾ ਹਾਂ। ਹੁਣ ਉਹ ਵੇਖ ਲਓ ਯਾਰ ਵਿਚਾਰੇ, ਮਤਲਬ ਕੀ ਕੋਈ ਕਰਨਾ ਪੈਂਦਾ, ਘਰ ਨਹੀਂ ਛੱਡ ਕੇ ਜਾ ਸਕਦੇ। ਇਹ ਨਹੀਂ ਆ ਵੀ ਇਹ ਕਿਤੇ ਜਾ ਨਹੀਂ ਸਕਦੇ, ਘਰ ਛੱਡ ਕੇ ਇਹਨਾਂ ਦਾ ਜਾਣ ਨੂੰ ਦਿਲ ਨਹੀਂ ਕਰਨ ਡਿਆ। ਇੱਕ ਦੋ ਦਿਨ ਥੱਲੇ ਰਹੇ ਆ, ਇੱਕ ਟੈਂਟ ਥੱਲੇ ਲਾਇਆ ਤੇ ਹੁਣ ਉਹ ਵੇਖੋ ਜੀ, ਇੱਕ ਉਹਨਾਂ ਨੇ ਆਪਣਾ ਡੰਗਰਾਂ ਦਾ ਢਾਰਾ ਵਾ ਕੋਈ ਹਨਾ, ਤੇ ਉਹਦੇ ਉੱਪਰ ਲਾ ਕੇ ਤਰਪਾਲ ਤੇ ਪੱਖਾ ਲਾਇਆ, ਉੱਥੇ ਦੋ ਜਣੇ ਸੌਂਦੇ ਹੋਣਗੇ, ਇੱਕ ਅੱਧਾ ਜਣਾ ਥੱਲੇ ਸੌਂ ਜਾਂਦਾ ਹੋਊ। ਵੇਖੋ ਯਾਰ, ਏਸੀਆਂ 'ਚ ਸੌਣ ਵਾਲੇ ਹਨਾ, ਵੀ 24 ਘੰਟੇ ਨਜ਼ਾਰੇ ਲੈਣ ਵਾਲੇ ਬੰਦੇ ਤੇ ਵੇਖੋ ਰੱਬ ਨੇ ਕਿਹੜੇ ਪਾਸੇ ਲਾ ਤੇ ਆ। ਬਾਕੀ ਆਹ ਵੇਖੋ, ਆਹ ਟਿੱਡਾ ਮੇਰਾ ਵੇਖੋ, ਹੈਂ, ਇਹ ਟਿੱਡੇ ਮੇਰੇ ਨੇ JCB ਵੇਖਣੀ। JCB ਕਿੱਥੇ ਆ? ਓਏ JCB। ਚਲੋ, ਚਲੋ, ਚਲੋ ਵੇਖ ਕੇ ਆਈਏ। ਆਹ ਵੇਖੋ ਯਾਰ, ਕਿੰਨੀ ਕਿੰਨੀ ਰੇਤ ਚਾੜ੍ਹਤੀ ਆ ਬਈ, ਉਹ ਤੁਹਾਡਾ ਭਲਾ ਹੋ ਜੇ। ਆਹ ਤਾਂ 6-6, 7-7 ਫੁੱਟ ਰੇਤ ਆ, ਇਹ ਤੋਂ ਥੱਲੇ ਆ ਜ਼ਮੀਨ ਬਹੁਤ ਜ਼ਿਆਦਾ। ਤੇ ਵੇਖ ਲਓ ਹਾਲਾਤ, ਆਹ ਪੈਲੀ ਵੇਖ ਲਓ, ਠੀਕ ਆ ਜੀ। ਆਹ ਟੋਆ ਵਾ, ਆਹ ਵੇਖੋ ਜੀ, ਇੱਥੇ ਆ ਪੈਲੀ, ਇਹਨੂੰ ਪੁੱਤ, ਇੱਥੇ ਪੈਲੀ ਆ ਅਸਲ ਦੇ ਵਿੱਚ, ਆਹ ਟੋਏ ਦੇ ਵਿੱਚ ਪੈਲੀ ਆ। ਤੇ ਵੇਖ ਲਓ ਨਾਲ ਕਿੰਨੀ ਕਿੰਨੀ ਤਾਂਹ ਚਾੜ੍ਹਤੀ ਆ, ਵੇਖੋ 5-5, 6-6, 7-7 ਫੁੱਟ ਚਾੜ੍ਹਤੀ ਕਿ ਨਹੀਂ ਰੇਤ। ਆਹ ਰੁੱਖ ਵੇਖੋ, 100-100 ਸਾਲ ਪੁਰਾਣੇ ਐ ਪੁੱਟੇ ਆ ਜਿੱਦਾਂ ਮਤਲਬ ਫੂਕ ਮਾਰ ਕੇ ਪੁੱਟੀ ਦਾ, ਠੀਕ ਹੈ ਜੀ। ਹਾਂ, ਤੁਹਾਨੂੰ ਵਿਖਾਉਣ ਡੇ ਆ। ਮੈਂ ਵੀ ਚਲੋ ਮੇਰੀ ਵੀ ਡਿਊਟੀ ਲੱਗੀ ਥੋੜ੍ਹਾ ਕੁ ਟਾਈਮ ਮੈਂ ਆਉਂਦਾ ਰਿਹਾ ਇੱਥੇ। ਬਾਬਾ ਜੀ ਇਹ ਆਪਣਾ ਗੁਰੂ ਕੇ ਬਾਗ ਵਾਲੇ ਆ, ਕਾਰ ਸੇਵਾ ਵਾਲੇ। ਬਾਬਾ ਜੀ ਨੇ ਮਤਲਬ ਕੀ ਕਹੀਏ ਪੰਜਾਬੀ ਦੇ ਵਿੱਚ, ਬਾਬਾ ਜੀ ਨੇ ਚੜ੍ਹਦੀ ਕਲਾ ਵਾਲਾ ਕੰਮ ਕਰਤਾ। ਉੱਧਰ ਵੀ ਤਿੰਨੇ ਬੰਨ੍ਹ ਬੰਨ੍ਹਤੇ ਬਾਬਾ ਜੀ ਨੇ, ਠੀਕ ਆ, ਸਰਹਾਲੀ ਵਾਲਿਆਂ ਨੇ। ਤੇ ਇੱਧਰ ਜਿਹੜਾ ਬੰਨ੍ਹ ਹੈ ਥੋੜ੍ਹਾ ਜ਼ਿਆਦਾ ਵੱਡਾ ਸੀ ਤੇ ਮੇਨ ਸੀ। ਆਹ ਵੇਖੋ ਇਹ ਕਿੱਥੋਂ ਤੱਕ ਆ, ਇਹ ਬਹੁਤ ਟਾਈਮ ਲੱਗ ਜਾਣਾ। ਤੇ ਆਹ ਵੇਖੋ ਅਜੇ ਆਹ ਸਫੇਦਾ ਯਾਰ ਵੇਖੋ ਕਿੱਡਾ ਲੰਮਾ, ਤੁਹਾਡੀ ਭਲੀ ਹੋ ਜੇ ਓਏ। ਆਹ ਸਫੇਦਾ ਵੇਖੋ ਯਾਰ ਕਿੰਨਾ ਲੰਮਾ।
32 ਫੁੱਟ ਡੂੰਘਾ ਟੋਆ ਵਾ।
ਤੇ ਆਹ ਝੋਨਾ ਵੇਖੋ ਕੀ ਹਾਲ ਹੋ ਗਿਆ ਜੀ। ਓਏ ਹੋਏ, ਇੱਥੇ ਕਿੱਥੇ ਕਣਕ ਬੀਜੀ ਜਾਊ ਯਾਰ? ਆਹ ਵੇਖੋ, ਇੱਥੇ ਕਣਕ ਕਿੱਥੇ ਬੀਜ ਲਾਂਗੇ? ਥੱਲੇ ਉਹ ਰੇਤ ਨਿਕਲਣ ਡਈ ਯਾਰ। ਹੈਂ? ਆਹ ਵੇਖੋ, ਇਹ ਆਹ ਭਈਏ ਕਾਹਦੇ ਵਾਸਤੇ ਆਏ?
ਇਹ ਭਈਏ ਇੱਥੇ ਨੇ ਲਿਆਂਦੇ ਨਾ ਦਿਹਾੜੀਆਂ ਤੇ।
ਹੈਂ?
ਦਿਹਾੜੀਆਂ ਤੇ।
ਓਕੇ ਓਕੇ, ਆਹ ਭਈਏ ਲਿਆਂਦੇ ਆ ਇਹਨਾਂ ਨੇ, ਪੱਖਾ ਲਾ ਕੇ ਪਾਣੀ ਕੱਢਣ ਡੇ ਆ। ਓਕੇ ਓਕੇ, ਇਹ ਉਹਨਾਂ ਨੇ ਪੱਖਾ ਲਾ ਕੇ ਤੇ ਪਾਣੀ ਸਾਰਾ ਇੱਧਰ ਕਰਨਗੇ ਨਾ, ਤੇ ਇਹ ਚੋਂ ਪਾਣੀ ਸਾਰਾ ਘਟਾ ਕੇ ਤੇ ਇਹ ਦਿਨ ਰਾਤ ਲੱਗੇ ਰਹਿਣਗੇ, ਪਾਣੀ ਘਟਾ ਦੇਣਗੇ, ਹਨਾ?
ਪਰਿਓਂ। ਘਟਦਾ ਨਹੀਂ, ਫੇਰ ਉਨਾ ਹੀ ਹੋ ਜਾਂਦਾ।
ਆਹੋ, ਪਿੱਛੋਂ ਬੜਾਈ ਜਾਣਾ, ਪਰ ਬਾਬਿਆਂ ਨੇ ਚਲੋ ਬਹੁਤ ਮਿਹਨਤ ਮਾਰੀ। ਕਿੱਥੋਂ ਲੈ ਕੇ, ਉਹ ਉੱਥੋਂ ਲੈ ਕੇ ਤੇ ਅੱਧ ਤੋਂ ਵੱਧ ਬੰਨ੍ਹ ਬੰਨ੍ਹਤਾ ਬਾਬਿਆਂ ਨੇ, ਅੱਧ ਤੋਂ ਵੱਧ ਰਹਿ ਤੇ ਅੱਗੇ ਪਿੱਛੇ ਰਹਿ ਗਿਆ, ਟੁੱਟਾ ਇੱਥੋਂ ਹੀ।
ਦੋਵੇਂ ਪਾਸੇ, ਨਹੀਂ, ਨਹੀਂ।
ਤੇ ਮੈਨੂੰ ਪਤਾ ਇੱਥੋਂ ਟੁੱਟਾ ਯਾਰ, ਮੈਂ ਯਾਰ ਇੰਨੀ ਥਾਂ 'ਚ ਹੀ ਟੁੱਟਾ ਵਾ, ਕੋਈ ਨਹੀਂ। ਆਹ ਤੁਹਾਨੂੰ ਇੱਕ ਹੋਰ ਚੀਜ਼ ਵਿਖਾਉਂਦੇ ਆ, ਤੁਸੀਂ ਹੈਰਾਨ ਹੋ ਜਾਓਗੇ। ਆ ਜਾਓ। ਆਪਾਂ ਭਗਵੰਤ ਮਾਨ ਸਾਹਿਬ ਨੇ ਕੋਲ, ਇੱਧਰ ਆ, ਇੱਧਰ ਆਓ। ਭਗਵੰਤ ਮਾਨ ਸਾਹਿਬ ਨੇ ਕਹਿ ਤਾ ਵਾ ਵੀ ਆਹ ਫੜ ਮੇਰੀ। ਆਓ ਯਾਰ, ਮੈਂ ਉੱਦਾਂ ਵਲੌਗ 'ਚ ਆਉਣਾ ਨਹੀਂ ਸੀ ਤੇ ਸੀਐਮ ਸਾਹਿਬ ਆਖਣ ਡੇ ਵੀ 20,000 ਰੁਪਈਆ ਪਰ ਹਨਾ ਜਿਹਦੀ ਫਸਲ ਖਰਾਬ ਹੋਈ ਆ, ਤੇ ਫਸਲ ਨੂੰ ਛੱਡੋ ਤੁਸੀਂ। ਆਹ ਤੁਹਾਨੂੰ ਮੈਂ ਇੱਕ ਚੀਜ਼ ਵਿਖਾਉਣਾ, ਇਹ 'ਚ ਦੱਸਿਓ, 20,000 ਨੂੰ ਛੱਡੋ, ਇਹ 'ਚ ਫਸਲ ਕਿੰਨਾ ਟਾਈਮ ਹੋ ਸਕਦੀ? ਆਓ ਇੱਧਰ ਆਓ। ਆਹ ਵੇਖੋ ਜੀ, ਇੱਥੇ ਸੜਕ ਦਾ ਨਾਮੋ ਨਿਸ਼ਾਨ ਹੀ ਹੈ ਨਹੀਂ ਆ। ਸੜਕ ਤੇ ਆਹ ਉੱਥੇ ਆ, ਠੀਕ ਆ, ਆਹ ਬੱਜਰ ਸਾਰਾ ਉੱਥੇ ਆ, ਠੀਕ ਆ। ਆਹ ਬੱਜਰ ਵੇਖੋ, ਇਹ ਚੁੱਕਿਆ ਨਹੀਂ ਜਾਣਾ। ਆਹ ਵੇਖੋ ਜੀ, ਆਹ ਬੱਜਰ ਜਿਹੜਾ ਸੀ ਉੱਥੇ ਸੀ। ਆਹ ਵੇਖੋ, ਆਹ ਬੱਜਰ ਉੱਥੇ ਤੇ ਕਿੰਨੇ ਹੀ ਜ਼ੋਰ ਨਾਲ ਇੱਥੇ ਆ ਗਿਆ ਵਾ। ਇਹਨੂੰ ਕੌਣ ਇਕੱਠਾ ਕਰੂਗਾ? ਆਹ ਵੇਖੋ ਜੀ, ਇੱਟਾਂ, ਪਤਾ ਨਹੀਂ ਕਿੰਨੇ ਕੁ ਬੱਜਰ। ਆਹ ਵੇਖੋ ਜੀ, ਆਹ ਵੇਖੋ, ਆਹੋ, ਠੀਕ ਆ ਜੀ। ਆਹ ਵੇਖੋ, ਆਹ ਪੂਰਾ ਵਿਖਾ ਦੇ ਕਰੀਂ ਇੱਥੋਂ ਜ਼ੂਮ ਕਰਕੇ। ਤੇ ਆਹ ਵੇਖੋ ਯਾਰ, ਉਹ ਚਲੋ ਗੱਲ ਵੱਖਰੀ ਵੀ ਆਹ ਕਿੱਦਾਂ ਸਾਫ਼ ਕਰਾਂਗੇ, ਇਹ ਕਿੱਦਾਂ ਸਾਫ਼ ਕਰਾਂਗੇ, ਇਹ ਨਹੀਂ ਸਮਝ ਲੱਗਣ ਡਈ। ਇਹਦੇ ਵਾਸਤੇ ਕੋਈ ਉਹ ਵੈਸੇ ਸਹੀ ਕਹਿੰਦੇ ਵੀ ਦਰਿਆ ਬਖਸ਼ਦਾ ਨਹੀਂ ਆ, ਜਿੱਥੋਂ ਲੰਘ ਜੇ ਕਰੀ ਬੜੇ ਚਿਰ ਬਾਅਦ ਆਂਦੇ ਪਰ ਰਾਹ ਲੈ ਲੈਂਦਾ। ਚਲੋ ਬਾਕੀ ਤੁਹਾਨੂੰ ਵਿਖਾਉਂਦੇ ਆ ਬਾਅਦ ਚੋਂ ਜੀ, ਠੀਕ ਆ ਜੀ। ਆਹ ਵੇਖੋ ਜੀ, ਕਿੰਨੇ ਕਿੰਨੇ ਫੁੱਟ ਰੇਤ ਆ ਵੇਖੋ। ਹੁਣ ਪਾਣੀ, ਮਤਲਬ ਵੀ ਧੁੱਸੀ ਕਾਫੀ ਬੰਨ੍ਹਤੀ ਆ ਬਾਬਾ ਜੀ ਹੋਣਾਂ ਨੇ, ਪਰ ਚੱਕਰ ਇਹ ਪੈਣ ਡਿਆ ਵੀ ਧੁੱਸੀ ਬੰਨ੍ਹਤੀ ਤਾਂ ਆਹ ਵੇਖੋ ਜੀ, ਆਲੇ ਦੁਆਲੇ ਬਹੁਤ ਮਿੱਟੀ ਲੱਗੀ ਆ, ਬਹੁਤ ਜ਼ਿਆਦਾ। ਤੇ ਟਰੱਕਾਂ ਦੇ ਟਰੱਕ ਜਿਹੜੇ ਆ ਉਹ ਖਲੋਤੇ ਆ ਉੱਥੇ, ਆਪਣਾ ਮਾਛੀਵਾੜਾ ਸਾਈਡ ਵੱਲ ਵੀ, ਇੱਧਰ ਵੀ, ਉਸ ਫੈਮਲੀਆਂ ਸਾਰੀਆਂ ਵੇਖਣ ਆਉਂਦੀਆਂ ਨੇ। ਤੇ ਆਹ ਬੰਦੇ ਆਰਡਰ ਤੇ ਲਿਆਂਦੇ ਆ ਮਤਲਬ ਸਰਕਾਰ ਵੱਲੋਂ ਕਿ ਪਾਣੀ ਕੱਢਣਗੇ, ਪਾਣੀ ਕੱਢਣਗੇ ਤੇ ਆਟੋਮੈਟਿਕ ਘੱਟ ਹੋਊ।